देने सोने ਦਿਆ ਹੈ ਕਿਥੇ ਆ ਗਿਆ ਯਾਰ ਆਇਆ ਕੋਈ ਨੰਦਰ ਸਿੰਘ ਨੂੰ ਆ ਕੇ ਉਹ ਸਭ ਨੂੰ ਬਣ ਗਿਓ ਰਵਣ ਦੇ ਨਾ ਦਾਈ ਸੋਨਿਆ ਜੰਦਾ ਮੈਂ ਨਰਾਜ ਕੋਈ ਨਾ ਹੋਵੇ ਸਾਹ ਸਜੇ ਦਾਈ ਬੜੇ ਸੋਨਿਆ ਆਦਿਆ ਬੋਲੇ ਸੋਨਿਆ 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 बड़े सौ ज्ञान साड़ी ਆਪੇ ਸਾਹਮਣੂ ਆਪਾਂ ਸਾਹਮਣੂ ਬਹੁਤ ਪ੍ਰਧਾਨ ਜੀ ਬੋਲੇ ਸੋਨੇ ਹਾਲ ਸਾਰੀਆ ਕਾਲ ਬੋਲੇ ਬੋਲੇ ਸੋਨੇ ਹਾਲ ਸਾਰੀਆ ਕਾਲ ਆਹ ਪੜੀ ਜੇ ਮਨਾ ਬਾ ਮੈਂ ਪੰਜਾਬ ਦਾ ਮੇਰਾ ਵੀ ਬੋਲੇ ਸੋਨੇ ਹਾਲ ਸਾਰੀਆ ਕਾਲ ਵੇ ਓਕ ਮੜਾ ਹੀ ਆਪਣਾ ਨਿਸ਼ਾਨੀ ਸੋਹਣੀ ਹਾ ਸਸਰੀਆ ਦਾ ਉਹ ਤੁਹਾਡਾ ਕਿਹੜਾ ਨੰਬਰ ਪਾਜੀਆ ਸਾਨੂੰ ਪਾ ਦੇ ਬੜੇ ਸੋਹਣੀ ਹਾ ਆਪਾਂ ਦੀ ਯਾਦ ਨਾਲ ਚਲ ਇਹ ਹੋਣਗੇ ਗ੍ਰੇਡ ਕੋਣੇ ਤੇ ਤੁਸੀਂ ਆਪਣਾ ਕੀਤੀ ਦਾਮ ਕੱਢ ਕੇ ਤੇ ਇਸ ਜਗ੍ਹਾ ਤੇ ਇਕੱਤਰ ਹੋਏ ਜੇ ਤਾਂ ਜੋ ਤੁਸੀਂ ਇਹ ਕੋਸ਼ਿਸ਼ ਆ ਵੀ ਰਣਜੀਤ ਸਿੰਘ ਭਲੋਇਆ ਤੇ ਜਸਵਾਲ ਸਿੰਘ ਜੱਗੂ ਦੀ ਜੋ ਕਿ ਤੁਹਾਡੇ ਚਿਹਰਿਆਂ ਦਾ ਸਾਨੂੰ ਦਰਸ਼ਨ ਕਰਾਏ ਆ ਇਹਨਾਂ ਨੇ ਤੁਹਾਡਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਈ ਰੱਖਿਆ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਵਿੱਚ ਤੇ ਅਸੀਂ ਯਕੀਨ ਕਰਦੇ ਆ ਤੁਹਾਡਾ तहे ਦਿਲੋਂ ਧੰਨਵਾਦ ਕਰਦੇ ਆ ਫਿਰ ਦੁਬਾਰਾ ਤਾਂ ਕਿ ਤੁਸੀਂ ਸਾਡੇ ਆਪਣੇ ਫੇਰ ਦੁਬਾਰਾ ਆਪਣੇ ਘਰ ਵਿੱਚ ਵਾਪਸੀ ਕੀਤੀ ਆ ਤੇ ਅੱਗੇ ਤੋਂ ਕੋਸ਼ਿਸ਼ ਕਰਿਓ ਵੀਰ ਮੇਰੇ ਕਿ ਆਪਾਂ ਰਲ ਮਿਲ ਕੇ ਰਹਿਣਾ ਵਾ ਆਪਾਂ ਘਰੋਂ ਕੰਮ ਕਰਨ ਆਉਣਿਆਂ ਤੇ ਆਪਾਂ ਕੰਮ ਕਰਨਾ ਵਾ ਨੰਬਰ 1 ਸਭ ਤੋਂ ਪਹਿਲਾਂ ਜਿਹੜਾ ਆਪਾਂ ਆਪਣਾ ਜ਼ਰੂਰੀ ਇੱਕ ਹਿੱਸਾ ਵਾ ਕੰਮ ਤੇ ਪ੍ਰਸ਼ਾਸਨ ਇਹ ਦੋ ਇੱਕ ਚੀਜ਼ਾਂ ਨੇ ਜਵੇਂ ਨੌ ਤੇ ਮਾਸ ਦਾ ਰਿਸ਼ਤਾ ਉਸ ਤਰ੍ਹਾਂ ਆਪਣੇ ਕੰਮ ਤੇ ਪ੍ਰਸ਼ਾਸਨ ਦਾ ਜਿਹੜਾ ਵਾ ਉਹ ਇੱਕ ਰਿਸ਼ਤਾ ਆਪਾਂ ਨੂੰ ਪ੍ਰਸ਼ਾਸਨ ਦੇ ਨਾਲ ਇੱਕ ਤਾਲਮੇਲ ਬਣਾ ਕੇ ਰਹਿਣਾ ਪਊਗਾ ਕਿ ਆਪਾਂ ਨੂੰ ਜਿਹੜੇ ਕਿ ਪ੍ਰਸ਼ਾਸਨ ਦੇ ਨਿਜਮ ਆ ਆਪਾਂ ਨੂੰ ਉਹਨਾਂ ਨਿਜਮਾਂ ਦੀ ਪਾਲਣਾ ਕਰਨੀ ਪਊਗੀ ਜੇਕਰ ਆਪਾਂ ਨਿਜਮਾਂ ਦੀ ਪ੍ਰਸ਼ਾਸਨ ਦੇ ਨਿਜਮਾਂ ਦੀ ਟ੍ਰੈਫਿਕ ਨਿਜਮਾਂ ਦੀ ਪਾਲਣਾ ਨਹੀਂ ਕਰਾਂਗੇ ਤੇ ਆਪਾਂ ਗੱਡੀ ਚਲਾਉਣ ਦੇ ਹੱਕਦਾਰ ਨਹੀਂ ਆ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਗੁਰੂ ਦੀ ਨਗਰੀ ਦਾ ਨਮਾਸ ਆ ਗੁਰੂਆਂ ਦੇ ਦਰਸ਼ਨ ਕਰਨ ਵਾਸਤੇ ਦੂਰ ਦਰਾਡੇ ਤੋਂ ਸੰਗਤ ਆਉਂਦੀ ਆ ਕਿ ਆਪਾਂ ਉਸ ਸੰਗਤ ਨੂੰ ਇੱਧਰ ਤੋਂ ਉੱਧਰ ਬਚਾਉਣੇ ਆ ਤੇ ਆਪਣਾ ਫਰਜ਼ ਬੰਦਾ ਏ ਕਿ ਆਪਾਂ ਇੱਕ ਤੇ ਉਹ ਜੋ ਗੁਰੂ ਦੇ ਦਰਸ਼ਨਾਂ ਵਾਸਤੇ ਸੰਗਤ ਆਉਂਦੀ ਆ ਉਸ ਨੂੰ ਉਸ ਦੇ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ ਉਸ ਦੇ ਨਾਲ ਨਾਲ ਆਪਾਂ ਕਮਾਈ ਦੇ ਨਾਲ ਨਾਲ ਜਦੋਂ ਆਪਾਂ ਇਹ ਕੰਮ ਕਰਦੇ ਆ ਤੇ ਆਪਾਂ ਸੇਵਾ ਵੀ ਕਰਦੇ ਆ ਜਿੱਥੇ ਆਪਾਂ ਸੇਵਾ ਕਰਨੀ ਆ ਗੁਰੂ ਘਰ ਦੀ ਸੇਵਾ ਦੇ ਨਾਲ ਨਾਲ ਆਪਾਂ ਆਪਣੇ ਪੇਟ ਨੂੰ ਪਾਲਣ ਵਾਸਤੇ ਆਪਾਂ ਬੱਚਿਆਂ ਨੂੰ ਪਾਲਣ ਵਾਸਤੇ ਆਪਣੇ ਬਜ਼ੁਰਗਾਂ ਨੂੰ ਪਾਲਣ ਵਾਸਤੇ ਆਪਾਂ ਨੂੰ ਪੈਸੇ ਦੀ ਵੀ ਜਰੂਰਤ ਹੈ। ਬੋਲੇ ਜਿੱਦਾਂ ਜਿਹੜੀ ਮੀਟਿੰਗ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ ਪੰਜਾਬ ਪ੍ਰਧਾਨ ਐ। ਠੀਕ ਹੈ ਜੀ। ਅਸੀਂ ਕਾਫੀ ਟਮਾ ਸਮਾਂ ਪਹਿਲੇ ਉਧਰੋਂ ਵੀ ਜਦੋਂ ਰਹੇ ਆ ਯੂਨੀਅਨ ਦੇ ਵਿੱਚ ਤੇ ਕਾਫੀ ਟਾਈਮ ਚੱਲਦੇ ਰਹੇ ਆ ਯੂਨੀਅਨ ਦੇ ਨਾਲ। ਪਰ ਯੂਨੀਅਨ ਦੇ ਕੁਝ ਮਾਰੇ ਸਿਸਟਰਨ ਦੇ ਨਾਲ ਜਿਹੜੇ ਸਾਨੂੰ ਨਹੀਂ ਪਸੰਦ ਆ ਇਹ ਸਾਨੂੰ ਗਲਤ ਲੱਗੇ। ਇਸ ਲਈ ਅਸੀਂ ਇਹ ਯੂਨੀਅਨ ਨੂੰ ਛੱਡ ਰਹੇ ਆ ਤੇ ਪਹਿਲੇ ਵੀ ਅਸੀਂ ਜਿਹੜਾ ਇਹਨਾਂ ਨੂੰ ਯੂਨੀਅਨ ਦੇ ਨਾਲ ਸਾਨੂੰ ਛੱਡਿਆ ਗਿਆ ਸੀ ਉਦੋਂ ਵੀ ਸਾਡੇ ਨਾਲ ਧੋਖਾ ਹੀ ਹੋਇਆ ਸੀ ਠੀਕ ਹੈ ਜੀ ਉਹੀ ਚੀਜ਼ ਸਾਡੇ ਨਾਲ ਫੇਰ ਦੁਹਾਈ ਗਈ ਹੈ ਸਾਰਾ ਇਸ ਕਰਕੇ ਅਸੀਂ ਮਾਨਵ ਰਦگار ਯੂਨੀਅਨ ਨੂੰ ਦੇਸ਼ ਦੇ ਡਿਗਮੇ ਉਹਨੂੰ ਹੀ ਛੱਡ ਰਹੇ ਆ ਅੱਜ ਤੋਂ ਆਪਣਾ ਜਿਹੜਾ ਨਵੀਂ ਅਮਰਸ਼ੀਰ ਅਮਰਸ਼ੀਰ ਬਾਬਾ ਦੀਪ ਸਿੰਘ ਜੀ ਬਲ ਸਿੰਘ ਜੀਵਨ ਸਿੰਘ ਅਮਰਸ਼ੀਰ ਬਾਬਾ ਜੀਵਨ ਸਿੰਘ ਜਿਹੜੀ ਯੂਨੀਅਨ ਆ ਆ ਜਦੋਂ ਉਹ ਅਸੀਂ ਫੇਰ ਦੁਬਾਰਤੋਂ ਆਈ ਉਹਨਾਂ ਨਾਲ ਜੁੜ ਰਹੇ ਆ ਅੱਗੇ ਅਸੀਂ ਉਹਨਾਂ ਕੇ ਬੇਨਤੀ ਕਰਦੇ ਕਿ ਸਾਡਾ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਜਿਸ ਤਰ੍ਹਾਂ ਸਿਸਟਮ ਖਰਾਬ ਚੱਲਦਾ ਪਿਆ ਸਾਨੂੰ ਬੜੀ ਲੋੜ ਹੈ ਇਸ ਦੀ ਕਿਉਂਕਿ ਜਿਹੜੇ ਵਿਰੋਧੀ ਆ ਐਂ ਜਿਹੜੀ ਯੂਨੀਅਨ ਛੱਡੀ ਉਹ ਸਾਨੂੰ ਇਸ ਦਿੱਕਤਾਂ ਆ ਰਹੀਆਂ ਆ ਪਰੇਸ਼ਾਨ ਸਾਡੇ ਮਸਲੇ ਹੱਲ ਨਹੀਂ ਹੋ ਰਹੇ ਇਸ ਕਰਕੇ ਅਸੀਂ ਇਹਨਾਂ ਕੇ ਬੇਨਤੀ ਕਰਦੇ ਆਂ ਵੀ ਸਾਡੇ ਜਿਹੜੇ ਆਉਣ ਵਾਲੇ ਮਸਲੇ ਹੱਲ ਹੋਣ ਤੇ ਇਹਨਾਂ ਕਾ ਬੇਨਤੀ ਆ ਬਾਕੀ ਤੁਹਾਡੇ ਭਰਾ ਜੱਗਾ ਜਸਪਾਲ ਸਿੰਘ ਉਹ ਆਪਣਾ ਦੱਸਣਗੇ ਸਾਰਾ ਕੁਝ ਅੱਜ ਕੀ ਨਾਜੀ ਤੇ ਅੱਜ ਜਿਹੜਾ ਤੁਹਾਡੇ ਨਾਲ ਜੀ ਮੇਰਾ ਜਸਪਾਲ ਸਿੰਘ ਜੱਗਾ ਜੀ ਵਾਇਗਰ ਜੀ ਕਾ ਖਾਲਸਾ ਵਾਇਗਰ ਜੀ ਕੀ ਫਤਿਹ ਇਹ ਜਿਹੜੀ ਅਸੀਂ ਆਪਣੀ ਆਪਣੀ ਬਾਬਾ ਜੀਵਨ ਸਿੰਘ ਨਾਲ ਇਹਨਾਂ ਨਾਲ ਜੁੜ ਰਹੇ ਆ ਇਹ ਸਾਡੇ ਅੱਗੇ ਵੀ ਚੰਗੇ ਕੰਮ ਕਰਦੇ ਸੀ ਤੇ ਅੱਜ ਵੀ ਇਹਨਾਂ ਨਾਲ ਫੇਰ ਅਸੀਂ ਜੁੜ ਰਹੇ ਆ ਕਿ ਇਹਨਾਂ ਦੇ ਕੰਮ ਨੇਚਰ ਬਹੁਤ ਵਧੀਆ ਵਾ ਬਹੁਤ ਕੰਮ ਵਧੀਆ ਕਰ ਰਹੇ ਆ ਤੇ ਜਿਹੜੀ ਅਸੀਂ ਆਪਣੀ ਮਾਨਕ ਉਧਾਰ ਕਮੇਟੀ ਉਹਨੂੰ ਅਸੀਂ ਅਸਤੀਫਾ ਦੇ ਰਹੇ ਆ ਬਸ ਇਹੋ ਜੀ ਸਾਡੇ ਇਹਨਾਂ ਦੇ ਬਹੁਤ ਨੇਚਰ ਕੰਮ ਵਧੀਆ ਜਿੱਥੇ ਵੀ ਇਹਨਾਂ ਲੋਡ ਪਿੰਦੀ ਉੱਥੇ ਪਹੁੰਚਦੇ ਆ ਤੇ ਕੰਮ ਬਹੁਤ ਵਧੀਆ ਕਰ ਰਹੇ ਆ ਜੀ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਕਿੰਨੇ ਕੁ ਮੈਂਬਰਾਂ ਦੇ ਨਾਲ ਅੱਜ ਤੁਸੀਂ ਜੁਆਇਨਿੰਗ ਕਰ ਰਹੇ ਆ ਅਸੀਂ ਹੋ ਗਏ ਕੋਈ 40 50 ਮੈਂਬਰ 50 ਹੋਣਗੇ ਜੀ ਤੇ ਹੋਰ ਵੀ ਅਸੀਂ ਬਹੁਤ ਮੈਂਬਰ ਅਜੇ ਕੁਝ ਆਏ ਨਹੀਂ ਸਾਡੇ ਕੋਈ ਛੁੱਟੀ ਦੇ ਕੋਈ ਕੋਈ ਫੇਰਾ ਫੂਰਾ ਲੈ ਕੇ ਗਏ ਆ ਬਾਕੀ ਮੈਂਬਰ ਸਾਡੇ ਕੋਲ 100 150 ਮੈਂਬਰ ਹੈਗਾ ਉਹ ਜਿਹੜੇ ਅਸੀਂ ਫੇਰ ਇਹਨਾਂ ਦੇ ਨਾਲ ਅਸੀਂ ਜੋੜ ਰਹੇ ਆ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਕੇ ਫਤਿਹ ਸਾਥੀਓ ਮੇਰਾ ਨਾਮ ਦਿਵਿੰਦਰ ਸਿੰਘ ਸੋਲ ਜਰਨਲ ਸੈਕਟਰੀ ਪੰਜਾਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰੱਖਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਅੱਜ ਜਿਹੜੀ ਕਿਹੜੀ ਯੂਨੀਅਨ ਜਿਹੜੀ ਆ ਤੁਹਾਡੇ ਅਮਰ ਸ਼ਹੀਦ ਬਾਬਾ ਜੀ ਦੇ ਸੰਬੰਧ ਵਿੱਚ ਆ ਇਹ ਸਾਡੇ ਦੋ ਭਰਾ ਨੇ ਜੀ ਸਾਡੇ ਵਿੱਚ ਪਹਿਲਾਂ ਵੀ ਰਹੇ ਸੀ ਇਹਦੇ ਅਸੀਂ ਕਹਾਂਗੇ ਵੀ ਸਾਡੇ ਘਰ ਫੇਰ ਦੁਬਾਰਾ ਵਾਪਸੀ ਹੋਈ ਆ ਇਹ ਸਾਡੇ ਰਣਜੀਤ ਲੋਈਆ ਜੀ ਤੇ ਜਸਪਾਲ ਜੱਗੂ ਜੀ ਨੇ ਇਹ ਸਾਡੇ ਚ ਪਹਿਲਾਂ ਵੀ ਕੰਮ ਕਰਕੇ ਗਿਆ ਸੀ ਚਲੋ ਘਰਾਂ ਦੇ ਵਿੱਚ ਜਿਵੇਂ ਕੋਈ ਨਿੱਕਾ ਮਾਨ ਮਟਾਵਾ ਹੋ ਜਾਂਦਾ ਵਾ ਇਹ ਥੋੜਾ ਚਿਰ ਮਾਨਵ ਅਧਿਕਾਰ ਸੰਘਰਸ਼ ਕਮੇਟੀ ਇਰਖਸ਼ਾ ਜੁਨੀ ਆ ਉਹਨਾਂ ਨਾਲ ਇਹਨਾਂ ਕੋਈ ਸਾਲ ਡੇਢ ਸਾਲ ਲਾਇਆ ਵਾ ਤੇ ਉਹਨਾਂ ਨਾਲੋਂ ਕਿਸੇ ਕਾਰਨਾ ਕਰਕੇ ਇਹ ਤਾਂ ਹੁਣ ਇਹਨਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਵਾ ਕੁਝ ਕਾਰਨਾ ਕਰਕੇ ਜਿਹੜਾ ਵਾ ਉਹ ਇਹਨਾਂ ਨੇ ਆਪਣੇ ਘਰ ਵਾਪਸੀ ਕੀਤੀ ਆ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇਹ ਆਪਣੇ ਘਰ ਇਹਨਾਂ ਨੇ ਵਾਪਸੀ ਕੀਤੀ ਆ ਬਾਕੀ ਜੋ ਇਹਨਾਂ ਨੇ ਸਾਡੇ ਦੇ ਮਾਣ ਚ ਤਾਇਆ ਵਾ ਕਿ ਇਹਨਾਂ ਦੇ ਕੰਮ ਕਰਨ ਦਾ ਜੋ ਤਰੀਕਾ ਵਾ ਤੇ ਅਸੀਂ ਗੁਰੂ ਘਰ ਵਿੱਚ ਖਲੋਤੇ ਆ ਇਹ ਉਦਾਂ ਹੀ ਕਰਦੇ ਰਵਾਂਗੇ ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਆਪਣੇ ਡਰਾਈਵਰ ਭਰਾਵਾਂ ਨੂੰ ਇਹ ਸਨਾ ਦੇਵਾਂਗੇ ਕਿ ਸਭ ਤੋਂ ਪਹਿਲਾਂ ਜੋ ਆ ਮੈਂ ਵਾਰ-ਵਾਰ ਇਹੀ ਬੋਲਣ ਦੀ ਕੋਸ਼ਿਸ਼ ਕਰ ਰਿਹਾ ਆ ਕਿ ਇਹਨਾਂ ਨੂੰ ਆਪਣਾ ਜਿਹੜਾ ਨੇਚਰ ਹੈ ਉਹ ਬਦਲਣਾ ਪਊਗਾ ਟ੍ਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਾ ਪਊਗਾ ਅਗਰ ਜੇ ਟ੍ਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਗੇ ਚਾਹੇ ਉਹ ਪ੍ਰਸ਼ਾਸਨਿਆਂ ਚਾਹੇ ਜੋ ਵੀ ਆ ਅਸੀਂ ਇਹਨਾਂ ਦੇ ਨਾਲ ਖੜੇ ਆ ਪਰ ਜਿੱਥੇ 에어 ట్రాਫਿਕ ਦੇ ਨਿਯਮਾਂ ਦੇ ਖਿਲਾਫ ਹੋਣਗੇ ਉੱਥੇ ਅਸੀਂ ਵੀ ਇਹਨਾਂ ਦੇ ਨਾਲ ਨਹੀਂ ਦੇ ਖੜਨਾ ਅਸੀਂ ਵੀਡੀਓ ਵਿੱਚ ਵੀ ਐਸੇ ਕਰਕੇ ਆਨੇ ਆ ਬਾਅਦ ਵਿੱਚ ਵੀ ਕਿ ਕੋਈ ਲੜਾਈ ਝਗੜਾ ਕਰਦੇ ਆ ਜਾਂ ਕੋਈ ਨਸ਼ੇ ਦਾ ਕਾਰੋਬਾਰ ਕਰਨਗੇ ਇਹਦੇ ਵਿੱਚ ਅਸੀਂ ਇਹਨਾਂ ਦਾ ਕੋਈ ਵੀ ਸਾਥ ਨਹੀਂ ਦੇਣਾ हां ਜੇ ਗੱਡੀ ਚਲਾਉਂਦੇ ਆ ਕੰਮ ਕਰਨ ਦਾ ਤਰੀਕਾ ਇਹਨਾਂ ਦਾ ਸਹੀ ਹੋਗਾ ਰੌਂਗ ਸਾਈਡ ਨਾ ਆਉਣਗੇ ਅਧਿਵਚਾਰ ਗੱਡੀ ਨਾਲ ਲੱਗੀ ਹੋਗੀ ਕਿ ਜੋ ਗੁਰੂ ਦੀ ਸੰਗਤ ਆਉਂਦੀ ਆ ਉਹਦੇ ਨਾਲ ਕੋਈ ਮਿਸਬੇਵੀ ਯਾਰ ਨਹੀਂ ਕਰਨਗੇ ਤੇ ਅਸੀਂ ਇਹਨਾਂ ਦੇ ਨਾਲ ਚਟਾਨ ਵਾਂਗ ਖੜੇ ਆਂ ਇਹਨਾਂ ਕੋਲ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੇ ਜਿਹੜੇ ਸਾਡੇ ਨਾਲ ਅੱਜ ਜੁੜੇ ਆ ਰਿਕਸ਼ਾ ਚਾਲਕ ਵੀਰ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਫਿਰ ਸਾਡੇ ਨਾਲ ਆਣ ਕੇ ਅਮਰਸ਼ੀਰ ਬਾਬਾ ਜੀਵਨ ਸਿੰਘ ਦੀ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਨਾਲ ਫਿਰ ਜੁੜ ਗਏ ਆ ਦੁਬਾਰਾ ਤੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ